ਪੰਜਾਬ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਬਲੈਕ ਸਮਿਤੀ ਦੀਆਂ ਚੋਣਾਂ ਦਾ ਬਿਗਲੂ ਵੱਜ ਚੁੱਕਾ ਵੱਖ-ਵੱਖ ਸਿਆਸੀ ਪਾਰਟੀਆਂ ਸਰਗਰਮ ਨਜ਼ਰ ਆ ਰਹੀਆਂ ਆਪਣੇ ਆਪਣੇ ਧੜੇ ਨੂੰ ਮਜ਼ਬੂਤ ਕਰਨ ਲਈ ਲੋਕਾਂ ਨਾਲ ਸੰਪਰਕ ਮਜ਼ਬੂਤ ਕਰ ਰਹੀਆਂ ਜਿਸ ਦੇ ਚੱਲਦੇ ਪਾਰਟੀਆਂ ਵਿੱਚ ਜੋਰ ਤੋੜ ਦਾ سلسلہ ਵੀ ਜਾਰੀ ਹੈ ਇਸੇ ਘੜੀ ਦੇ ਤਹਿਤ ਅੱਜ ਪਠਾਨਕੋਟ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਮਿੰਟੂ ਦੀ ਗਵਾਹੀ ਵਿੱਚ ਇੱਕ ਵਿਸ਼ੇਸ਼ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਜਿੱਥੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਪਠਾਨਕੋਟ ਦੇ অবজারভার ਗੁਰਬਚਨ ਸਿੰਘ ਬੱਬੇਆਲੀ ਪਹੁੰਚੇ ਉਹਨਾਂ ਨੇ ਆਪ ਪਾਰਟੀ ਨੂੰ અલਵਿਦਾ ਕਿਹਾ ਤੇ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਲੋਕਾਂ ਦਾ ਸਵਾਗਤ ਕੀਤਾ ਆਪ ਪਾਰਟੀ ਦੇ ਸੀਨੀਅਰ ਨੇਤਾ ਸੰਜੀਵ ਸ਼ਰਮਾ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਜਿਨ੍ਹਾਂ ਦਾ ਪਾਰਟੀ ਵੱਲੋਂ ਤਹਿ ਦਿਲ ਤੋਂ ਸਵਾਗਤ ਕੀਤਾ ਗਿਆ ਅੱਜ ਤਾਂਕੁਰ ਜਿਹੜੇ ਸਿਜਾਨਪੁਰ ਵਿਧਾਨ ਸਭਾ ਹਲਕਾ ਆ ਤੇ ਜੋ ਸੰਤੀ ਦੇ ਜਿਲਾ ਪਿਛ ਦੀਆਂ ਚੋਣਾਂ ਸਾਰੇ ਪੰਜਾਬ ਚ ਹੋ ਰਹੀਆਂ ਨੇ ਇਸਾਰ ਸੁਭੀਤ ਸਿੰਘ ਜੀ ਬਾਦਲ ਦਾ ਫੈਸਲਾ ਹੈ ਕਿ ਇਹ ਚੋਣਾਂ ਜਿਹੜੀਆਂ ਆਪਣੇ ਚੋਣ ਨਿਸ਼ਾਨ ਤਕੜੀ ਦੇ ਲੰਨੀਆਂ ਨੇ ਇਸ ਜਾਨਪੁਰ ਹਲਕੇ ਵਿੱਚ ਇੱਥੇ ਦੋ ਬਲਾਕ ਸੰਤੀਆਂ ਦੇ ਇੱਕ ਸਿਜਾਨਪੁਰ ਤੇ ਇੱਕ ਧਾਰ ਬਲਾਕ ਤੇ ਇੱਥੇ ਪਹਿਲਾਂ ਤੇ ਸਭ ਤੋਂ ਇਹਨਾਂ ਦਾ ਮੈਂ ਧੰਨਵਾਦ ਕਰਨਾ ਸੰਜੀਵ ਸ਼ਰਮਾ ਜੀ ਦਾ ਜਿਹੜੇ ਕੋਈ ਨਾਲ ਆਪਣੇ 60-70 ਪਰਿਵਾਰ ਲੈ ਕੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਜੁਆਇਨ ਕੀਤਾ ਔਰ ਇਹਦੇ ਨਾਲ ਹੀ ਜੋ ਦੋਹਾਂ ਬਲਾਕਾਂ ਵਿੱਚ 32 ਬਲਾਕ ਸੰထਿਆ ਨੇ ਤੇ ਚਾਰ ਜ਼ਿਲ੍ਹਾ ਪਛਦਾ ਨੇ ਤੇ ਇਹ ਕੱਲ ਹੀ ਇਹਨਾਂ ਨੇ ਮੈਨੂੰ ਹੁਕਮ ਕੀਤਾ ਸੀ ਤੇ ਜਲਦੀ ਇਹ ਮੀਟਿੰਗ ਰੱਖੀ ਗਈ ਆ ਤੇ ਅਗਲੇ ਕੈਂਡੀਡੇਟ ਜਿਹੜੇ ਆ ਉਹ ਆਪ ਡਿਕਲੇਅਰ ਕਰਨਗੇ ਤੇ ਅੱਜ 10 ਜਿਹੜੇ ਨੇ ਉਹ ਕੈਂਡੀਡੇਟ ਬਲਾਕ ਸਮਤੀ ਦੇ ਧਾਰ ਤੇ ਸਿਆਨਪੁਰ ਚੋਂ ਡਿਕਲੇਰ ਕੀਤੇ ਗਏ ਨੇ ਔਰ ਦੋ ਜ਼ਿਲ੍ਹਾ ਪਿਛ ਦੇ ਮੈਂਬਰ ਜਿਹੜੇ ਚੋਣ ਲੰਣਗੇ ਉਹ ਜਿਹੜੇ ਲੰਣਗੇ ਨੇ ਤੇ ਦੋ ਜ਼ਿਲ੍ਹਾ ਪਿਛ ਦੇ ਤੇ ਜਿਹੜੇ ਬਾਕੀ ਸਮਤੀਆਂ ਦੇ ਕੈਂਡੀਡੇਟ ਨੇ ਉਹ ਸੰਜੀਵ ਸ਼ਰਮਾ ਜੀ ਆਪ ਇਥੋਂ ਦੇ ਜਿਹੜੇ ਸਾਡੇ ਵਿਧਾਇਤੀ ਪ੍ਰਧਾਨ ਨੇ ਸ਼ਹਿਰੀ ਪ੍ਰਧਾਨ ਨੇ ਹਲਕਾ ਅੰਜਜ ਭੋਏ ਤੋਂ ਨੇ ਇਹਨਾਂ ਨੂੰ ਨਾਲ ਲੈ ਕੇ ਤੇ ਇਹ ਕੱਲ ਤੱਕ ਉਹ ਵੀ ਜਿਹੜੇ ਖਾਲੀ ਸਾਡੇ ਅੱਜ ਜ਼ੋਨ ਰਹਿ ਗਏ ਨੇ ਕਿਉਂਕਿ ਮੀਟਿੰਗ ਦੇ ਵਿੱਚ ਟਾਈਮ ਨਹੀਂ ਸੀ ਬਹੁਤਾ ਉਹ ਇਹ ਕੱਲ ਤੱਕ ਉਹ ਵੀ ਐਲਾਨ ਕਰ ਦੇਣਗੇ ਜਸਦਾਸ਼ ਸਿੰਘ ਵੀਰ ਸਿੰਘ ਜੀ ਬਾਦਲ ਨੇ ਜੋ ਅਥਾਰਟੀ ਲੈਟਰ ਨੇ ਤਕੜੀ ਚੋਣਾਂ ਸ਼ਾਂਦੇ ਉਹ ਇਹਨਾਂ ਨੂੰ ਮੈਂ ਦੇ ਚੱਲਿਆ ਇਹ ਨਾਲ ਲਾ ਕੇ ਉਹ ਕੱਲ ਜਿਹੜੇ ਇਹ ਧਾਰ ਕਰ ਦੇਣਗੇ ਅਪਰੇਡ ਕੈਂਡੀਡੇਟ ਨੇ ਸਮਤੀ ਜਿਹੜਾ ਪਿਛਾ ਤੇ ਜ਼ਿਲ੍ਹਾ ਪਠਾਨਕੋਟ ਚੋਂ ਹਰ ਇੱਕ ਬਲਾਕ ਚੋਂ ਸ਼੍ਰੋਮੀ ਕਾਲੀ ਦਾ ਲੱਗੇ ਹਾਂ ਸਾਰੇ ਬਲਾਕਾਂ ਚੋਂ ਰਲ ਰਿਹਾ ਇੱਥੇ ਪੂਰੀਆਂ ਜੜੀਆਂ ਨੇ ਸਮਤੀਆਂ ਦੀਆਂ ਜਾਂ ਸੀਟਾਂ ਨੇ ਬਲਾਕਾਂ ਦੀਆਂ 93 ਇਹ ਸਾਰੇ ਲਗਭਗ ਹਲਕਾਂ ਚਾ ਜਿੱਥੇ ਆਏ ਨੇ ਕੋਈ ਤੋਂ ਵੀ ਆਏ ਨੇ ਪਠਾਨਕੋਟ ਤੋਂ ਵੀ ਆਏ ਨੇ ਤੇ ਇਹ ਤੇ ਦੇ ਆਤੀ ਦੇ ਪ੍ਰਧਾਨ ਵੀ ਆਏ ਨੇ ਤੇ ਇਹ ਸਾਰੇ ਜਿਹੜੇ ਨੇ ਇਹ ਕਾਗਜ਼ ਭਰ ਰਹੇ ਨੇ ਸਾਰੀਆਂ ਤਰ੍ਹਾਂ ਲੰਗ ਜਲਾ ਪਛਲ ਵੀ ਤੇ ਸੰਤੀਆਂ ਮਿਲਣ ਲੱਗੇ ਜਿੱਤਾਂਗੇ ਦੇਖੋ ਜੀ ਸਭ ਤੋਂ ਪਹਿਲਾਂ ਤੇ ਮੈਂ ਬਹੁਤ ਸ਼ੁਕਰੀਆ ਦਾ ਕਰਨਾ ਆਪਣੇ ਜਿਹੜੇ ਵੀ ਸਾਡੇ ਸਾਰੇ ਜਾਣੇ ਆਏ ਨੇ ਤੇ ਪਲੱਸ ਸਾਡੇ ਮਾਝੇ ਦੇ ਜਰਨੈਲ ਸ਼੍ਰੀ ਗੁਰਬਚਨ ਸਿੰਘ ਬੱਬੇ ਵਾਲੀ ਜੀ ਇਹਨਾਂ ਦੇ ਪਹੁੰਚਣ ਦੇ ਉੱਤੇ ਜੋ ਇੱਥੋਂ ਤੇ ਸਭ ਲੋਕਾਂ ਨੂੰ ਉਤਸ਼ਾਹ ਬਲ ਮਿਲਿਆ ਹੈ ਉਹਦਾ ਮੈਂ ਤੁਹਾਨੂੰ ਕੋਈ ਜਵਾਬ ਨਹੀਂ ਦੇ ਸਕਦਾ ਸਭ ਦੇ ਵਿੱਚ ਇੱਕ ਬੜੀ ਖੁਸ਼ੀ ਦੀ ਲਹਿਰ ਹੈ ਔਰ ਜਿਸ ਪਾਰਟੀ ਨੂੰ ਮੈਂ ਛੱਡਿਆ ਉਸ ਪਾਰਟੀ ਦੀਆਂ ਨੁਮਿਤੀਆਂ ਔਰ ਉਹਨਾਂ ਦੀਆਂ ਕਾਰਿਆ ਪ੍ਰਣਾਲੀਆਂ ਉਹ ਸਾਰੀ ਦੁਨੀਆ ਬਹੁਤ ਚੰਗੇ ਤਰੀਕੇ ਨਾਲ ਜਾਂਦੀ ਹੈ ਔਰ ਸਾਡੇ ਸਜਾਨਪੁਰ ਹਲਕੇ ਦੇ ਵਿੱਚ ਬਹੁਤ ਦੁਖੀ ਸਨ ਜਿਨ੍ਹਾਂ ਲੋਕਾਂ ਦੇ ਕੰਮ ਨਹੀਂ ਹੋ ਰਹੇ ਸੀ ਔਰ ਕਿਸੇ ਵੀ ਤਰ੍ਹਾਂ ਦੀ ਇਹਨਾਂ ਲੋਕਾਂ ਦੀ ਸੁਣਵਾਈ ਠੀਕ ਤਰੀਕੇ ਨਾਲ ਨਹੀਂ ਕੀਤੀ ਜਾ ਰਹੀ ਇਸ ਕਰਕੇ ਆਪਣੇ ਖੇਤਰੀ ਪਾਰਟੀ ਸ਼੍ਰੋਮਣੀ ਕਾਲੀਦਾਲ ਜੀ ਨੂੰ ਅਸੀਂ ਇਹ ਬੇਨਤੀ ਕਰਕੇ ਇੱਥੇ ਤੱਕ ਸਮਾਂ ਲੈ ਲੈਂਦਾ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਜਲਦੀ ਸਾਡੇ ਸਾਰੇ ਸਮੁੱਚੇ ਸਜਾਣਪੁਰ ਦੀ ਸੁਣਵਾਈ ਵੀ ਹੋਏਗੀ ਲੋਕਾਂ ਦੇ ਕੰਮ ਵੀ ਹੋਣਗੇ ਔਰ ਅੱਜ ਦੀ ਡੇਟ ਤੱਕ ਜੋ ਵੀ ਲੋਕਾਂ ਨੇ ਆਪਣੇ ਮਨਾਂ ਦੇ ਵਿੱਚ ਜੋ ਠਾਨ ਕੇ ਰੱਖਿਆ ਹੈ ਤੇ 2027 ਦੇ ਵਿੱਚ ਬਹੁਤ ਛੇਤੀ ਇਹਨਾਂ ਨੂੰ ਰਿਜ਼ਲਟ ਵੀ ਮਿਲ ਜਾਏਗਾ ਇਹ ਲਗਭਗ ਕਿੰਨੇ ਲੋਕ ਜਿਹੜੇ ਸ਼ਾਮਲ ਹੋਏ ਆ ਇਸ ਵੇਲੇ ਸਾਡੇ 80 ਪਰਿਵਾਰ ਸ਼ਾਮਲ ਹੋ ਚੁੱਕੇ ਆ ਔਰ ਇਹਦੇ ਨਾਲੋਂ 4 ਗੁਣਾ ਵੱਧ ਜਿਹੜੇ ਆ ਉਹ ਕੱਲੀਆਂ ਪਰਸੋਂ ਤੱਕ ਸ਼ਾਮਿਲ ਹੋ ਜਾਣਗੇ। ਇਹ ਕੋਸ਼ਿਸ਼ ਕੀਤੀ ਰਹ ਨੂੰ ਇਹਦੇ ਵਿੱਚ ਤੇ ਪ੍ਰੋਗਰਾਮ ਕਰਵਾਇਆ ਗਿਆ। ਕਿੰਨੇ ਲੋਕ ਸ਼ਾਮਿਲ ਹੋਏ ਆ ਕਿਹੜੀ ਸੰਜੀਵ ਸ਼ਰਮਾ ਜੀ ਜੇ ਬੜੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੀ ਉਦਦਾਰੀ ਤੇ ਕੰਮ ਕਰ ਰਹੇ ਸੀਗੇ। ਅੱਜ ਉਹਨਾਂ ਦੀਆਂ ਨੀਤੀਆਂ ਵੇਖਦੇ ਹੋਏ ਇੱਕ ਪੰਜਾਬ ਵਿਰੋਧੀ ਨੀਤੀਆਂ ਨੂੰ ਵੇਖਦੇ ਹੋਏ ਉਹਨਾਂ ਨੇ ਉਸ ਪਾਰਟੀ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ। ਔਰ ਇਹਦੇ ਵਿੱਚ ਇਹਨਾਂ ਨਾਲ 80 ਪਰਿਵਾਰ ਜਿਹੜੇ ਨੇ ਜਿਹੜੇ ਕਿ ਇਹਨਾਂ ਦੇ ਨਾਲ ਪਾਰਟੀ ਨਾਲ ਇਹਦੇ ਜਿਹੜੇ ਛਿਪਾਈ ਇਹਨਾਂ ਨਾਲ ਵਰਕ ਕਰ ਰਹੇ ਸੀਗੇ ਇਹਨਾਂ ਨਾਲ ਮੋਢੇ ਦਾ ਮੋਢਾ ਲਾ ਕੇ ਕੰਮ ਕਰ ਰਹੇ ਸੀ ਔਰ ਇਸ ਪੰਜਾਬ ਦੀ ਇਸ ਕੌਮਨ ਦੀ ਇਸ ਸਰਕਾਰ ਤੋਂ ਨਾਇਡ ਹੋ ਕੇ ਨਾਰਾਜ਼ ਹੋ ਕੇ ਉਹਨਾਂ ਨੇ ਆਪਣਾ ਸ਼੍ਰੋਮਣੀ ਕਾਲੀ ਦਲ ਦਾ ਪੱਲਾ ਫੜਿਆ ਕਿਉਂਕਿ ਉਹਨਾਂ ਨੂੰ ਸਮਝ ਆ ਗਈ ਹੈ ਕਿ ਸਿਰ ਪੰਜਾਬ ਦੀ ਇੱਕੋ ਹੀ ਪਾਰਟੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਗੱਲ ਕਰ ਸਕਦੀ ਹੈ ਜਿਹੜੀ ਗੱਲ ਕਰਦੀ ਆਈ ਆ ਔਰ ਹਮੇਸ਼ਾ ਹੀ ਉਹਨਾਂ ਲੋਕਾਂ ਦੀ ਗੱਲ ਚੁਖਦੀ ਰਹੇਗੀ ਜਿਹਨੇ ਜਿਹਦਾ ਇੱਕ ਨਾਰਾ ਵੈ ਰਾਜ ਨਹੀਂ ਸੇਵਾ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਦਿੱਤਾ ਸੀਗਾ ਇਹ ਵਾਕਈ ਹੀ ਸੇਵਾ ਕਰਦੀ ਹੋਈ ਪਾਰਟੀ ਹੈ ਪਿਛਲੇ 100 ਸਾਲ ਦੀ 103 ਸਾਲ ਪੁਰਾਣੀ ਪਾਰਟੀ ਹੈ ਜਿਹੜੇ ਕਿ ਲੋਕਾਂ ਦੀ ਸਿਰ ਸੇਵਾ ਕਰਨ ਦੇ ਉੱਤੇ ਹੀ ਆਪਣਾ ਵਿਸ਼ਵਾਸ ਰੱਖਦੀ ਹੈ ਉਹ ਸੱਤਾ ਦੇ ਉੱਤੇ ਉਹਨਾਂ ਦਾ ਵਿਸ਼ਵਾਸ ਘਟਾ ਹੈ ਉਹ ਕਹਿੰਦੇ ਨੇ ਸਿਰਫ ਲੋਕਾਂ ਨੂੰ ਇੱਕ ਜਿਹੜੇ ਪੰਜਾਬ ਦੇ ਲੋਕਾਂ ਦੇ ਜਿਹੜੇ ਹੱਕ ਨੇ ਉਹ ਉਹਨਾਂ ਨੂੰ ਪ੍ਰੋਪਰ ਮਿਲਨੇ ਚਾਹੀਦੇ ਨੇ ਉਸ ਕਰਕੇ ਇਹ ਵੇਖਦੇ ਹੋਏ ਇਹ ਅੱਜ ਉਹ ਤੋਂ ਛੱਡ ਕੇ ਔਰ ਉਹਦੇ ਨਾਲ ਇਸ ਟਾਈਮ ਜਿਹੜੇ ਜ਼ਿਲ੍ਹਾ ਪਰਿਸ਼ਦ ਤੇ ਸੰਪਤੀਆਂ ਦੇ ਇਲੈਕਸ਼ਨ ਨੇ ਉਹ ਸਾਰੇ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਵੀ ਜਿਹੜੇ ਸਰਕਲ ਨੇ ਜਾਂ ਸਜਾਨਪੁਰ ਦੇ ਨੇ ਜਾਂ ਪੋਏ ਦੇ ਨੇ ਉਹ ਸਾਰੇ ਜਿਹੜੇ ਆ ਇਸ ਵਾਰ ਕੈਂਡੀਡੇਟ ਪੂਰੇ ਖੜੇ ਕਰਾਂਗੇ ਔਰ ਉਹਨਾਂ ਇਲੈਕਸ਼ਨਾਂ ਦੇ ਉੱਤੇ ਪੂਰਾ ਜਨ ਜਨਨਾ ਸ਼੍ਰੋਮਣੀ ਕਾਲੀ ਦਾ ਚੌਣ ਨਿਸ਼ਾਨ ਤਕੜੀ ਨਿਸ਼ਾਨ ਤੇ ਇਲੈਕਸ਼ਨ ਲੜੇਗੀ